ਸਾਰਿਆਂ ਦੋਸਤਾਂ ਮਿੱਤਰਾਂ ਦਾ ਆਪਣੇ ਚੈਨਲ Tractor stock ਤੇ ਸਵਾਗਤ ਆ। ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਲੈ ਕੇ ਆਏ ਆ। ਵੀਡੀਓ ਨੂੰ ਕਰਦੇ ਆ ਸ਼ੁਰੂ, ਤੇ ਪਹਿਲਾਂ ਜਾਣਕਾਰੀ ਆਪਾਂ ਤੁਹਾਨੂੰ ਮਹਿੰਦਰੇ ਚਾਰ ਸੌ ਪਝੱਤਰ ਡੀ ਆਈ ਬਾਰੇ ਦਿੰਨੇ ਆ। ਜਿਹੜਾ ਵੀਰੋ ਤੁਸੀਂ ਆ ਫੋਟੋਆਂ ਟਰੈਕਟਰ ਦੇਖ ਰਹੇ Mahindra ਚਾਰ ਸੌ ਪਝੱਤਰ ਡੀ ਆਈ, ਇਹ ਟਰੈਕਟਰ ਦੋ ਹਜ਼ਾਰ ਪੰਜ ਮਾਡਲ ਆ। ਰੰਗ ਪੇਂਟ ਟਰੈਕਟਰ ਦਾ ਬਿਲਕੁਲ ਓਕੇ ਪਿਆ, ਕੰਡੀਸ਼ਨ ਟਰੈਕਟਰ ਦੀ ਬਹੁਤ ਹੀ ਵਧੀਆ। ਬਾਕੀ ਟਰੈਕਟਰ ਬਹੁਤ ਘੱਟ ਵਾਹੀ 'ਤੇ ਚੱਲਿਆ ਵਿਆ, ਇੰਜਣ ਗੇਅਰ ਲੈਫਟ ਦਾ ਟਰੈਕਟਰ ਬਿਲਕੁਲ ਓਕੇ ਆ। ਚਾਰੇ ਟਾਇਰ ਆ ਉਹ ਐਮ ਆਰ ਐਫ ਕੰਪਨੀ ਦੇ ਪੱਕੇ ਲੱਗੇ ਵੇ ਆ। ਬਾਕੀ ਟਰੈਕਟਰ 'ਤੇ ਨਵਾਂ ਜਿਹੜਾ ਬੰਪਰ ਲੱਗਾ ਵਿਆ। ਬਾਕੀ ਡੰਡਾ ਫੱਟੀ ਉਹ ਮਾਲਕ ਵੀਰ ਸੌਦਾ ਕਰਨ ਤੋਂ ਬਾਅਦ ਤੁਹਾਨੂੰ ਉਵੇਂ ਹੀ ਦੇਣਗੇ। ਇਹ ਸਾਰੀ ਅਸੈਸਰੀ ਮਾਲਕ ਵੀਰ ਤੁਹਾਨੂੰ ਟਰੈਕਟਰ ਦੇ ਨਾਲ ਦੇਣਗੇ। ਬਾਕੀ ਰੰਗ ਪੇਂਟ ਤੁਸੀਂ ਦੂਜੀ ਸਾਈਡ ਤੋਂ ਵੀ ਦੇਖ ਸਕਦੇ ਆ, ਟਰੈਕਟਰ ਪੂਰੀ ਵਧੀਆ ਕੰਡੀਸ਼ਨ ਦਾ ਪਿਆ ਤੇ ਮਾਲਕ ਵੀਰ ਇਹਦਾ ਰੇਟ ਬਹੁਤ ਜਾਇਜ਼ ਰੱਖਦੇ ਆ। ਡਿਮਾਂਡ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਰੱਖਦੇ ਆ। ਬਾਕੀ ਮੌਕੇ 'ਤੇ ਇਹ ਡਿਮਾਂਡ 'ਚੋਂ ਥੋੜ੍ਹਾ ਬਹੁਤਾ ਮਾਣ ਸਨਮਾਨ ਜ਼ਰੂਰ ਕਰ ਦੇਣਗੇ। ਬਾਕੀ ਜਿਹੜਾ ਟਰੈਕਟਰ ਇੰਜਨ ਗੇਅਰ ਦਾ ਉਹ ਬਿਲਕੁਲ ਓਕੇ ਆ, ਵਾਹ ਕੇ ਤੁਸੀਂ ਪੂਰੀ ਤਸੱਲੀ ਕਰ ਸਕਦੇ ਆ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਲੋ ਨਹੀਂ, ਨਾ ਕੋਈ ਗੇਅਰ ਦੀ ਆਵਾਜ਼ ਆ, ਨਾ ਕੋਈ ਹੋਰ ਪ੍ਰੋਬਲਮ ਆ। ਕਾਗਜ਼ਾਂ ਪੱਤਰਾਂ ਦਾ ਟਰੈਕਟਰ ਮਾਲਕ ਵੀਰ ਤੁਹਾਨੂੰ ਓਕੇ ਦੇਣਗੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਾਗਜ਼ਾਂ ਪੱਤਰਾਂ 'ਚ ਜਾਂ ਟਰੈਕਟਰ 'ਚ ਪ੍ਰੋਬਲਮ ਨਹੀਂ ਹੋਊਗੀ। ਬਾਕੀ ਵੀਰਾਂ ਨਾਲ ਤੁਸੀਂ ਫੋਨ 'ਤੇ ਗੱਲਬਾਤ ਕਰ ਸਕਦੇ ਆ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ। ਲੋਕੇਸ਼ਨ ਵਗੈਰਾ ਮੰਗਾ ਕੇ ਤੁਸੀਂ ਟਰੈਕਟਰ ਦੀ ਨਿਰਖ ਪਰਖ ਕਰਕੇ ਸੌਦਾ ਕਰ ਸਕਦੇ ਆ। ਬਾਕੀ ਡਿਮਾਂਡ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਵੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਮਾਲਕ ਵੀਰ ਇਹਦੀ ਡਿਮਾਂਡ ਰੱਖਦੇ ਆ ਅਤੇ ਦੋ ਹਜ਼ਾਰ ਪੰਜ ਦਾ ਇਹ ਮਾਡਲ ਆ। ਬਾਕੀ ਰਹਿੰਦੀ ਜਾਣਕਾਰੀ ਤੁਸੀਂ ਫੋਨ ਲਾ ਕੇ ਮਾਲਕ ਵੀਰ ਤੋਂ ਪੁੱਛ ਸਕਦੇ ਆ ਅਤੇ ਟਰੈਕਟਰ ਦੀ ਤਸੱਲੀ ਕਰਕੇ ਮਾਲਕ ਵੀਰ ਕੋਲੋਂ ਸੌਦਾ ਕਰ ਸਕਦੇ ਆ। ਬਾਕੀ ਇਹ ਟਰੈਕਟਰ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਇੱਕ ਟਰਾਲੀ ਲੈ ਕੇ ਆਏ ਆ। ਬਿਲਕੁਲ ਜਾਇਜ਼ ਰੇਟ ਦੀ ਟਰਾਲੀ ਆ ਵੀਰੋ, ਅਤੇ ਹੁਣ ਆਪਾਂ ਉਹਦੇ ਬਾਰੇ ਦਿੰਦੇ ਜਾਣਕਾਰੀ। ਸਕਰੀਨ 'ਤੇ ਜਿਹੜੀ ਵੀਰੋ ਆ ਤੁਸੀਂ ਟਰਾਲੀ ਦੇਖ ਰਹੇ ਆ, ਇਹ ਟਰਾਲੀ ਗਿਆਰਾਂ ਛੇ ਸਾਈਜ਼ ਦੀ ਆ, ਗਿਆਰਾਂ ਫੁੱਟ ਦੀ ਲੈਂਥ ਆ ਅਤੇ ਛੇ ਫੁੱਟ ਦੀ ਚੌੜਾਈ ਆ। ਬਾਕੀ ਜੈਕ ਟਰਾਲੀ ਨੂੰ ਲੱਗਾ ਪਿਆ, ਵਧੀਆ ਹੈਵੀ ਮਾਲ 'ਚ ਟਰਾਲੀ ਤਿਆਰ ਹੋਈ ਵੀ ਆ, ਕੋਈ ਵੀ ਕਮੀ ਪੇਸ਼ੀ ਨਹੀਂ, ਬੇਦਾਗ ਇਹਦੀ ਫਰਸ਼ ਆ ਅਤੇ ਪੱਕੇ ਟਾਇਰ ਲੱਗੇ ਵੇ ਆ। ਜੈਕ ਵਾਲੀ ਟਰਾਲੀ ਆ ਵੀਰੋ, ਵਧੀਆ ਕਪੈਸਿਟੀ ਦਾ ਹੈਵੀ ਜੈਕ ਲੱਗਾ ਵਿਆ ਅਤੇ ਬਾਕੀ ਰੰਗ ਪੇਂਟ ਆ ਉਹ ਜਿਹੜਾ ਬਿਲਕੁਲ ਨਵਾਂ ਹੋਇਆ ਵਿਆ, ਵਧੀਆ ਉਹ ਵੀ ਕੁਆਲਿਟੀ ਦਾ ਮਾਲਕ ਵੀਰ ਨੇ ਰੰਗ ਪੇਂਟ ਕੀਤਾ ਵਿਆ, ਬੈੱਡ ਦੇ ਸਮੇਤ ਆ, ਗਿਆਰਾਂ ਛੇ ਦਾ ਸਾਈਜ਼ ਆ। ਬਾਕੀ ਮਗਰੋਂ ਡਾਲੇ ਵਗੈਰਾ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਆ, ਡਾਲਾ ਵੀ ਟਰਾਲੀ ਦਾ ਪੂਰਾ ਹੈਵੀ ਆ, ਕੋਈ ਵੀ ਟਰਾਲੀ 'ਚ ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ। ਬਾਕੀ ਅੰਦਰੋਂ ਫਰਸ਼ ਵਗੈਰਾ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਬੇਦਾਗ ਆ, ਕਿਸੇ ਪਾਸਿਓਂ ਟਰਾਲੀ ਬਿਲਕੁਲ ਵੀ ਗਲੀ ਨਹੀਂ। ਅੱਠ ਨਟੀ ਇਹਦੀ ਹੱਬ ਆ, ਪੱਕੇ ਟਾਇਰ ਲੱਗੇ ਵੇ ਆ, ਜਿਹੜੇ ਵੀਰ ਨੇ ਟਰਾਲੀ ਖਰੀਦਣੀ ਹੋਵੇ, ਡਿਮਾਂਡ ਮਾਲਕ ਵੀਰ ਇਹਦੀ ਇੱਕ ਲੱਖ ਦਸ ਹਜ਼ਾਰ ਰੁਪਈਆ ਰੱਖਦੇ ਆ। ਇਹ ਡਿਮਾਂਡ 'ਚੋਂ ਵੀ ਮਾਲਕ ਵੀਰ ਮੌਕੇ 'ਤੇ ਮਾਣ ਸਨਮਾਨ ਜ਼ਰੂਰ ਕਰ ਦੇਣਗੇ। ਜਿਹੜਾ ਰੇਟ ਮਾਲਕ ਵੀਰਾਂ ਨੇ ਲਿਖਿਆ ਇਹ ਫਿਕਸ ਨਹੀਂ, ਥੋੜ੍ਹਾ ਬਹੁਤਾ ਮਾਣ ਸਨਮਾਨ ਜ਼ਰੂਰ ਕਰ ਦੇਣਗੇ। ਜਿਹੜੇ ਵੀਰ ਨੇ ਟਰਾਲੀ ਖਰੀਦਣੀ ਹੋਵੇ, ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦਾ ਅਤੇ ਮਾਲਕ ਵੀਰ ਕੋਲ ਜਾ ਕੇ ਇਹ ਟਰਾਲੀ ਦਾ ਸੌਦਾ ਕਰ ਸਕਦਾ। ਹੁਣ ਆਪਾਂ ਸੇਲ ਲਈ ਤੁਹਾਡੇ ਲਈ ਫੋਰਡ ਟਰੈਕਟਰ ਲੈ ਕੇ ਆਏ ਵੀਰੋ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਸਾਰਾ ਟਰੈਕਟਰ ਬਿਲਕੁਲ ਰੀਜਨਲ ਆ। ਉੱਨੀ ਸੌ ਚੁਰਾਨਵੇਂ ਦਾ ਮਾਡਲ ਆ, ਨੱਬੇ ਪੈਸੇ ਟਾਇਰ ਆ, ਪੱਕੇ ਐਮ ਆਰ ਐਫ ਦੇ ਟਾਇਰ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆ, ਟਰੈਕਟਰ ਸਾਰਾ ਰੀਜਨਲ ਹਾਲਤ ਦਾ ਪਿਆ, ਕੋਈ ਵੀ ਟਰੈਕਟਰ 'ਚ ਪ੍ਰੋਬਲਮ ਨਹੀਂ, ਇੰਜਣ ਗੇਅਰ ਲਿਫਟ ਬਿਲਕੁਲ ਓਕੇ ਆ। ਇੱਕ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਵੀਰ ਇਹਦੀ ਡਿਮਾਂਡ ਰੱਖਦੇ ਆ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਕਿਸੇ ਵਾਹੀ ਦੇ ਕੰਮ ਲਈ ਚਲਾਉਣਾ ਹੋਵੇ ਜਾਂ ਕਿਸੇ ਵੀਰ ਨੇ ਟਰੈਕਟਰ ਤਿਆਰ ਕਰਵਾਉਣਾ ਹੋਵੇ, ਉਹਨਾਂ ਲਈ ਟਰੈਕਟਰ ਇਹ ਬਿਲਕੁਲ ਵਧੀਆ। ਇੱਕ ਲੱਖ ਤੀਹ ਹਜ਼ਾਰ ਰੁਪਈਆ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹਦਾ ਮਾਲਕ ਵੀਰ ਰੇਟ ਰੱਖਦੇ ਆ, ਮੌਕੇ 'ਤੇ ਇਹਦੇ 'ਚੋਂ ਮਾਣ ਸਨਮਾਨ ਜ਼ਰੂਰ ਕਰ ਦੇਣਗੇ। ਬਾਕੀ ਮਗਰੋਂ ਤੁਸੀਂ ਲਿੰਕਾਂ ਵਗੈਰਾ ਦੀ ਵੀ ਕੰਡੀਸ਼ਨ ਦੇਖ ਸਕਦੇ ਆ, ਕੋਈ ਵੀ ਟਰੈਕਟਰ 'ਚ ਕਮੀ ਨਹੀਂ। ਪੰਜਾਬ ਦਾ ਨੰਬਰ ਆ, ਨੱਬੇ ਪੈਸੇ ਟਾਇਰ ਆ, ਪੱਕੇ ਐਮ ਆਰ ਐਫ ਕੰਪਨੀ ਦੇ ਟਾਇਰ ਲੱਗੇ ਵੇ ਆ। ਉੱਤੇ ਸਕਰੀਨ 'ਤੇ ਵੀਰ ਦਾ ਨੰਬਰ ਚੱਲੀ ਜਾਂਦਾ, ਉੱਤੇ ਤੁਸੀਂ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦੇ ਆ ਅਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਅਖੀਰ 'ਤੇ ਆਪਾਂ ਸੇਲ ਲਈ ਫਾਰਮ ਟਰੈਕ ਪੰਤਾਲੀ ਲੈ ਕੇ ਆਏ ਆ ਅਤੇ ਹੁਣ ਉਹਦੇ ਬਾਰੇ ਦਿੰਦੇ ਜਾਣਕਾਰੀ। ਜਿਹੜਾ ਵੀਰੋ ਤੁਸੀਂ ਆ ਫੋਟੋਆਂ 'ਚ ਫਾਰਮ ਟਰੈਕ ਦੇਖ ਰਹੇ ਆ, ਇਹ ਫਾਰਮ ਟਰੈਕ ਪੰਤਾਲੀ ਡਬਲ ਕਲੱਚ ਟਰੈਕਟਰ ਆ। ਬਾਕੀ ਟਰੈਕਟਰ 'ਤੇ ਨਵਾਂ ਬੰਪਰ, ਨਵੀਂ ਛਤਰੀ ਅਤੇ ਚਾਰੇ ਟਾਇਰ ਨਵੇਂ ਜੇ ਕੇ ਕੰਪਨੀ ਦੇ ਲੱਗੇ ਹੋਏ ਆ। ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਨੂੰ। ਬਾਕੀ ਇੰਜਣ ਗੇਅਰ ਦਾ ਬਿਲਕੁਲ ਓਕੇ ਆ। ਰਾਜਸਥਾਨ ਨੰਬਰ ਟਰੈਕਟਰ ਆ ਇਹ। ਕਾਗਜ਼ ਪੱਤਰ ਮਾਲਕ ਵੀਰ ਤੁਹਾਨੂੰ ਪੂਰੇ ਦੇਣਗੇ। ਬਹੁਤ ਹੀ ਘੱਟ ਵਾਹੀ 'ਤੇ ਟਰੈਕਟਰ ਚੱਲਿਆ ਵਿਆ। ਬਾਕੀ ਲਿੰਕਾਂ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਆ। ਏਜੰਸੀ ਦੇ ਸਟਿੱਕਰ ਵੀਰੋ ਹਜੇ ਤੱਕ ਟਰੈਕਟਰ 'ਤੇ ਉਵੇਂ ਹੀ ਲੱਗੇ ਵੇ ਆ। ਕੋਈ ਵੀ ਟੁੱਟ ਭੱਜ ਨਹੀਂ ਹੋਈ ਟਰੈਕਟਰ ਦੀ। ਬਹੁਤ ਘੱਟ ਵਾਹੀ 'ਤੇ ਚੱਲਿਆ ਵਿਆ ਅਤੇ ਮਾਲਕ ਵੀਰ ਨੇ ਟਰੈਕਟਰ ਪੂਰੀ ਸਾਂਭ ਸੰਭਾਲ 'ਚ ਰੱਖਿਆ ਹੋਇਆ। ਬਾਕੀ ਮਗਰਾੜਾ ਵਗੈਰਾ ਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆ। ਡਬਲ ਕਲੱਚ ਟਰੈਕਟਰ ਆ ਵੀਰੋ ਇਹ, ਸਾਦਾ ਸਟੀਅਰਿੰਗ ਆ ਅਤੇ ਸੈਂਟਰ ਗੇਅਰ ਆ। ਬਾਕੀ ਡਿਮਾਂਡ ਮਾਲਕ ਵੀਰ ਇਹਦੀ ਦੋ ਲੱਖ ਸੱਤਰ ਹਜ਼ਾਰ ਰੁਪਈਆ ਰੱਖਦੇ ਆ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰਾਂ ਦਾ ਨੰਬਰ ਉੱਤੇ ਸਕਰੀਨ 'ਤੇ ਚੱਲੀ ਜਾਂਦਾ, ਉਹ ਨੰਬਰ 'ਤੇ ਕਨੈਕਟ ਕਰਕੇ ਪੂਰੀ ਡਿਟੇਲ ਲੈ ਸਕਦੇ ਆ ਅਤੇ ਮਾਲਕ ਵੀਰਾਂ ਕੋਲ ਜਾ ਕੇ ਟਰੈਕਟਰ ਦੀ ਪੂਰੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਦੱਸੀ ਵੀ ਡਿਮਾਂਡ 'ਚੋਂ ਮੌਕੇ 'ਤੇ ਮਾਣ ਸਨਮਾਨ ਮਾਲਕ ਵੀਰ ਜ਼ਰੂਰ ਕਰ ਦੇਣਗੇ, ਰੇਟ ਫਿਕਸ ਨਹੀਂ। ਰਹਿੰਦੀ ਡਿਟੇਲ ਜਿਹੜਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਉਹ ਨੰਬਰ 'ਤੇ ਤੁਸੀਂ ਕਨੈਕਟ ਕਰਕੇ ਲੈ ਸਕਦੇ ਆ ਅਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।